ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਪ੍ਰੋਗਰਾਮ ਹੈ?
ਅੱਜ ਜੀ ਬਾਬਾ ਜੀ ਦਾ ਬਹੁਤ ਵੱਡਾ ਮੇਲਾ ਲੱਗਦਾ ਬਾਬਾ ਨੂਰ ਸ਼ਾਹ ਦਾ ਜੀ। ਪਿੰਡ ਟਾਹਲੀ ਵਾਲਾ ਜੱਟਾਂ ਜੀ, ਜ਼ਿਲ੍ਹਾ Fazilka, ਤਹਿਸੀਲ ਅਰਨੀ ਵਾਲਾ ਜੀ। ਤੇ ਅੱਜ 19 ਤਰੀਕ ਹੈ ਜੀ। ਅੱਜ 19 ਤਰੀਕ ਨੂੰ ਝੰਡੇ ਦੀ ਰਸਮ ਕੀਤੀ ਸੀਗੀ। ਪਹਿਲਾਂ ਨਹੀਂ ਝੰਡਾ ਨਿਕਲਦਾ, ਹੁਣ ਬਾਬਾ ਜੀ ਦੇ ਹੁਕਮ ਨਾਲ ਬਹੁਤ 10 8 9 ਸਾਲ ਤੋਂ ਝੰਡਾ ਨਿਕਲਣ ਲੱਗੇ। ਬਹੁਤ ਵਧੀਆ ਪਿੰਡ ਦਾ ਸੰਯੋਗ ਮਿਲ ਰਿਹਾ ਜੀ, ਸੰਯੋਗ ਮਿਲ ਰਿਹਾ ਜੀ। ਕਣਕ, ਆਟਾ, ਦਾਲ ਸਾਰਾ ਕੁਝ ਬਹੁਤ ਵਧੀਆ ਸੰਗਤ ਦੇ ਰਹੀ ਹੈ ਜੀ। ਉਸ ਤੋਂ ਬਾਅਦ ਹੈ ਜੀ ਕੱਲ੍ਹ ਨੂੰ ਮੈਚ ਸ਼ੁਰੂ ਹੋ ਜਾਣਾ ਜੀ। 20 ਤਰੀਕ ਮੈਚ ਸ਼ੁਰੂ ਹੋਣਾ ਜੀ, 23 ਤਰੀਕ ਤੱਕ। 23 ਤਰੀਕ ਨੂੰ ਲਾਸਟ ਮੇਲਾ ਜੀ। ਮਲਕ ਖਾਨ ਜੀ ਆ ਰਹੇ ਆ, ਕਵਾਲੀ ਮਹਿਫਲ ਤੇ ਦੀਵਾਨ ਸਜਾ ਰਹੇ ਆ ਜੀ। ਬਹੁਤ ਵਧੀਆ ਪ੍ਰੋਗਰਾਮ ਹੈਗਾ ਜੀ ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਜੀ, ਲੰਗਰ ਵੀ ਅਟਲ ਚੱਲੂਗਾ ਤੇ ਰਹਿਣ ਸਹਿਣ ਦੀ ਸੁਵਿਧਾ ਪੂਰੀ ਹੈਗੀ ਹੈ ਜੀ। ਤੇ ਪਿੰਡ ਦਾ ਬਹੁਤ ਸੰਯੋਗ ਆ, ਸੰਗਤ ਦਾ ਸੰਯੋਗ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਜ਼ਰੂਰ ਸਾਨੂੰ ਸਾਡੇ ਦਰਬਾਰ ਬਾਬਾ ਜੀ ਨੂਰ ਸ਼ਾਹ ਦੇ ਦਰਬਾਰ ਦੇ ਵਿੱਚ ਜ਼ਰੂਰ ਤੁਸੀਂ ਪਹੁੰਚੋ ਤੇ ਆਪਦਾ ਸਾਰੇ ਆਸ਼ੀਰਵਾਦ ਲਓ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ ਤੇ ਬਾਈ ਸਾਰੇ ਨਗਰ ਦਾ ਜੀ, ਤੇ ਬਾਈ ਸਾਡੇ ਜਿਹੜਾ ਬਾਈ ਲਾਈਫ ਕਰਦਾ ਜੀ, ਉਹਦਾ ਵੀ ਬਹੁਤ ਧੰਨਵਾਦ ਕਰਦੇ, ਜਿਹੜਾ ਛੋਟੇ ਜਿਹੇ ਸੱਦੇ ਤੇ ਇੱਕ ਵਿਚਾਰਾ ਆਪ ਚੱਲ ਕੇ ਸਾਡੇ ਅਨਮਾਨਿਆਂ ਦੀ ਇੱਕ ਬਾਬਾ ਜੀ ਦਾ ਰੁਤਬਾ ਵਧਾਉਣ ਲੱਗੇ ਜੀ।
ਸਾਰੇ ਨਗਰ ਦਾ।
ਅਸੀਂ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸੈਕਟਰੀ ਸਾਹਿਬ ਨਾਲ ਕੋਈ ਗੱਲ ਕਰ ਲਓ ਜੀ ਇਹਨਾਂ ਨੇ।
ਜੈ ਮਸਤਾਂ ਦੀ, ਜੈ ਵਲੀਆਂ ਦੀ ਜੀ। ਦਾਤਾ ਸਰਕਾਰ ਬਾਬਾ ਨੂਰ ਸ਼ਾਹ ਅਲੀ ਸਰਕਾਰ, ਸਾਰੇ ਨਗਰ ਦੇ ਸਹਿਯੋਗ ਨਾਲ ਅੱਜ ਬਾਬਾ ਜੀ ਦਾ ਝੰਡਾ ਕੱਢਿਆ ਜਾ ਰਿਹਾ ਜੀ ਔਰ ਸਾਰੇ ਨਗਰ ਦਾ ਬਹੁਤ ਸਹਿਯੋਗ ਹੈ ਔਰ ਬਾਬਾ ਜੀ ਦਾ ਦਰਬਾਰ ਬਹੁਤ ਹੀ ਸੋਹਣਾ ਬਣਾਇਆ ਸਾਰੇ ਨਗਰ ਦੇ ਸਹਿਯੋਗ ਦੇ ਨਾਲ। ਔਰ 23 ਫਰਵਰੀ ਨੂੰ ਜਿਹੜਾ ਮੇਲਾ ਹੋ ਰਿਹਾ ਬਾਬਾ ਜੀ ਦਾ, ਅੱਜ ਝੰਡੇ ਦੀ ਰਸਮ ਹੈ ਔਰ 23 ਫਰਵਰੀ ਨੂੰ ਸੂਫੀ ਗਾਇਕ ਮਲਕ ਖਾਨ ਜੀ ਜਿਹੜੇ ਕਿ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਸਾਰੀ ਸੰਗਤ ਨੂੰ ਗੁਜ਼ਾਰਿਸ਼ ਹੈ ਜੀ, ਹੁੰਮ ਹੁਮਾ ਕੇ ਪਹੁੰਚੋ। ਬਾਬਾ ਜੀ ਦਾ ਲੰਗਰ ਦਿਨ ਰਾਤ ਅਟੁੱਟ ਵਰਤੇਗਾ ਔਰ ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ ਔਰ ਬਾਬਾ ਜੀ ਦੇ ਮੇਲੇ ਦੀ ਸ਼ੋਭਾ ਵਧਾਉਣੀ। ਔਰ ਸਾਰੇ ਜਿੰਨੇ ਵੀ ਸਾਡੇ ਸਾਥੀ ਨੇ, ਸਹਿਯੋਗੀ ਨੇ, ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਔਰ ਪੂਰੇ ਨਗਰ ਦਾ ਧੰਨਵਾਦ ਜੀ। ਜੈ ਮਸਤਾਂ ਦੀ, ਜੈ ਵਲੀਆਂ ਦੀ।
ਜੀ, ਹਾਂਜੀ।
ਜੈ ਪੀਰਾਂ ਦੀ। ਪੀਰ ਬਾਬਾ ਨੂਰ ਸ਼ਾਹ ਦਾ ਮੇਲਾ ਜਿਹੜਾ 20 ਤਰੀਕ ਤੋਂ ਸ਼ੁਰੂ ਹੁੰਦਾ ਹੈ, ਜਿਸ ਦੀ ਅੱਜ ਝੰਡੇ ਦੀ ਰਸਮ 19 ਦੀ ਕੱਢੀ ਜਾ ਰਹੀ ਹੈ ਤੇ ਜਿਸ ਵਿੱਚ ਸਾਰੇ ਨਗਰ ਦਾ ਬਹੁਤ ਸੋਹਣਾ ਤੇ ਬਹੁਤ ਵਧੀਆ ਸੰਯੋਗ ਹੈ ਤੇ ਅਸੀਂ ਇਸ ਤੇ ਬਹੁਤ ਖੁਸ਼ ਹਾਂ। ਪ੍ਰਮਾਤਮਾ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ 20 ਤਰੀਕ ਤੋਂ ਜਿਹੜੀਆਂ ਟੂਰਨਾਮੈਂਟ ਗੇਮਾਂ ਫੁੱਟਬਾਲ ਉਹ ਸ਼ੁਰੂ ਹੋਣ ਜਾ ਰਹੀਆਂ ਤੇ ਉਹਦਾ ਲਾਸਟ ਫਾਈਨਲ ਮੈਚ ਜਿਹੜੇ ਆ 23 ਤਰੀਕ ਨੂੰ ਹੋਣਗੇ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਬਾਰ ਪਹੁੰਚਣ ਤੇ ਮੇਲੇ ਦੀ ਸ਼ੋਭਾ ਨੂੰ ਵਧਾਉਣ।
ਅੱਜ ਸ਼ੋਭਾ ਯਾਤਰਾ ਦੌਰਾਨ ਝੰਡੇ ਦੀ ਰਸਮ ਤੁਸੀਂ ਗੱਲ ਕੀਤੀ ਹੈ, ਤਾਂ ਜਾਣਨਾ ਚਾਹਾਂਗਾ ਕਿ ਇਹ ਅਨੋਖੀ ਰਸਮ ਹੈ, ਇਹਦਾ ਮੰਨ ਲਓ ਕਿਵੇਂ ਤੁਸੀਂ ਸ਼ੁਰੂਆਤ ਕੀਤੀ?
ਹਾਂਜੀ। ਇਹਦੀ ਸ਼ੁਰੂਆਤ ਇਹਦੇ ਨਾਲ ਜਿਹੜੀ ਪੀਰ ਪਾਤਸ਼ਾਹ ਦੇ ਜਿਹੜਾ ਮੰਨ ਕੇ ਚੱਲੋ ਜੀ ਨਗਰ ਦੇ ਵਿੱਚ ਇੱਕ ਫੇਰਾ ਪੈਣਾ ਨਗਰ ਦੀ ਭਲਾਈ ਵਾਸਤੇ, ਨਗਰ ਦੀ ਭਲਾਈ ਵਾਸਤੇ, ਨਗਰ ਖੇੜੇ ਦੇ ਵਿੱਚ ਜੋ ਕਸ਼ਟ ਹੁੰਦੇ ਆ, ਜੋ ਪ੍ਰਮਾਤਮਾ ਇਸ ਕਸ਼ਟਾਂ ਨੂੰ ਦੂਰ ਕਰਦਾ ਹੈ। ਪਰ ਪੀਰ ਪਾਤਸ਼ਾਹ ਦੀ ਮਿਹਰ ਆ, ਸਾਡੇ ਨਗਰ ਤੇ ਸ਼ੁਰੂ ਤੋਂ ਮਿਹਰ ਰਹੀ ਹੈ ਤੇ ਇਸੇ ਤਰ੍ਹਾਂ ਹੀ ਮਿਹਰ ਰਹੂਗੀ ਪੀਰ ਪਾਤਸ਼ਾਹ ਦੀ। ਇਸੇ ਕਰਕੇ ਜਿਹੜਾ ਝੰਡਾ ਕੱਢਿਆ ਜਾਂਦਾ ਤਾਂ ਕਿ ਨਗਰ ਦਾ ਸ਼ੁੱਧੀਕਰਨ ਹੋ ਜਾਂਦਾ ਤੇ ਜਿਹੜੇ ਰੋਗ ਕਸ਼ਟ ਆ ਨਗਰ ਦੇ ਵਿੱਚ ਸਾਰੀ ਸੰਗਤ ਦਾ ਪੀਰ ਪਾਤਸ਼ਾਹ ਦੂਰ ਕਰਦੇ ਆ ਤੇ
ਰਹਿਮਤਾਂ ਜੀ ਰਹਿਮਤ ਕਰਦੇ ਸੀ।
ਰਹਿਮਤਾਂ ਪੀਰਾਂ ਦੀਆਂ।
ਜਾਣਕਾਰੀ ਚਾਹਾਂਗਾ ਕਿ ਇਸ ਮੌਕੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਕਿ ਇਸ ਦਿਨ ਜਿਹੜਾ ਮੇਲਾ ਮਨਾ ਰਹੇ ਹੋ, ਸੰਗਤਾਂ ਦੂਰੋਂ ਦੂਰੋਂ ਤੱਕ ਕਿੱਥੋਂ ਕਿਵੇਂ ਪਹੁੰਚ ਕਰ ਸਕਦੀਆਂ ਨੇ?
ਦੂਰੋਂ ਦੂਰੋਂ ਸੰਗਤਾਂ ਪਹੁੰਚ ਕਰ ਸਕਦੀਆਂ ਵੀ Fazilka ਰੋਡ ਜਿਹੜਾ ਮਾਹੂਆਣੇ ਤੋਂ, ਜੇ Fazilka ਇਧਰੋਂ ਮਲੋਟ ਰੋਡ ਤੋਂ Fazilka ਰੋਡ ਤੋਂ ਆ ਰਹੇ ਆ ਤੇ ਇੱਥੋਂ ਮਾਹੂਆਣਾ ਜਿਹੜਾ ਅੱਡਾ ਪੈਂਦਾ ਹੈ, ਠੀਕ ਹੈ, ਉੱਥੋਂ Tahali wala Jatta ਪਿੰਡ ਪੈਂਦਾ। ਜੇ Abohar ਵਾਲੀ ਸਾਈਡ ਤੋਂ ਆ ਰਹੇ ਆ ਤੇ ਮੇਨ ਰੋਡ ਕਟਹਿੜੇ ਵਿੱਚ ਦੀ ਵੀ ਆ ਜਾਂਦੀ ਆ, ਫਜੀਦਪੁਰੇ ਵਿੱਚ ਦੀ ਵੀ ਆ ਜਾਂਦੀ ਆ ਤੇ ਸਾਰੀਆਂ ਸੰਗਤਾਂ ਜਿੱਥੇ ਵੀ ਦੂਰ ਦੂਰ ਤੋਂ ਸੁਣ ਰਹੀਆਂ ਤੇ ਇਹ ਸਾਡੇ ਜਿਹੜਾ ਪਿੰਡ ਦੀ ਲੋਕੇਸ਼ਨ ਹੈ ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਣ ਤੇ ਮੇਲੇ ਦੀ ਸ਼ੋਭਾ ਵਧਾਉਣ।
ਜੀ।